ਭਰਾ ਦੇ ਰੱਖੜੀ ਬੰਨ੍ਹਣ ਗਈ ਸੀ ਇੱਕ ਮਹਿਲਾ ਅਤੇ ਪਿੱਛੋਂ ਚੋਰਾਂ ਨੇ ਬਣਾਇਆ ਘਰ ਨੂੰ ਨਿਸ਼ਾਨਾ, 20 ਤੋਂ 25 ਲੱਖ ਦੇ ਗਹਿਣੇ ਕੀਤੇ ਚੋਰੀ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਜਲੰਧਰ ਦਾ, ਜਿੱਥੇ ਇੱਕ ਮਹਿਲਾ ਰੱਖੜੀ ਵਾਲੇ ਦਿਨ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਦੇ ਲਈ ਪੇਕੇ ਘਰ ਗਈ ਹੋਈ ਸੀ ਤੇ ਨਾਲ ਹੀ ਉਸਦਾ ਪਤੀ ਗਿਆ ਹੋਇਆ ਸੀ, ਤਾਂ ਪਿੱਛੋਂ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਘਰ ਦੇ ਅੰਦਰ 20 ਤੋਂ 25 ਲੱਖ ਦਾ ਸੋਨਾ ਪਿਆ ਸੀ ਇੱਕ ਅਲਮਾਰੀ ਦੇ ਅੰਦਰ ਅਤੇ ਉਸ ਨੂੰ ਤੋੜ ਕੇ ਉਸ ਦੇ ਵਿੱਚੋਂ 20 ਤੋਂ 25 ਲੱਖ ਦਾ ਸੋਨਾ ਲੈ ਕੇ ਚੋਰ ਫਰਾਰ ਹੋ ਗਏ। ਮੌਕੇ ਤੇ ਆ ਕੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਕਿ ਜਦੋਂ ਅਸੀਂ ਫੋਨ ਕੀਤਾ ਤਾਂ ਪੁਲਿਸ ਉਸ ਤੋਂ ਬਾਅਦ ਡੇਢ ਘੰਟੇ ਬਾਅਦ ਪਹੁੰਚੀ। ਦੇਖ ਲਓ ਤਸਵੀਰਾਂ ਦੇ ਵਿੱਚ ਕਾਫੀ ਸਾਰਾ ਜਿਹੜਾ ਸਮਾਨ ਹੈ ਉਹ ਬੈੱਡ ਦੇ ਉੱਤੇ ਖਿਲਰਿਆ ਹੋਇਆ ਦਿਖਾਈ ਦੇ ਰਿਹਾ ਹੈ। ਘਰ ਦੇ ਅੰਦਰ 20 ਤੋਂ 25 ਲੱਖ ਰੁਪਏ ਦਾ ਸੋਨਾ ਸੀ ਅਤੇ ਜਦ ਇਹ ਔਰਤ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਦੇ ਲਈ ਗਈ ਤਾਂ ਪਿੱਛੋਂ ਚੋਰਾਂ ਨੇ ਇਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਅਤੇ ਘਰ ਦੇ ਅੰਦਰੋਂ 20 ਤੋਂ 25 ਲੱਖ ਰੁਪਏ ਦਾ ਸੋਨਾ ਲੈ ਕੇ ਚੋਰ ਫਰਾਰ ਹੋ ਗਏ। ਪੁਲਿਸ ਵੱਲੋਂ ਹੁਣ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪਰਿਵਾਰਕ ਮੈਂਬਰ ਅਤੇ ਪੁਲਿਸ ਦੇ ਅਧਿਕਾਰੀ।
ਹਾਂਜੀ, ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਮਣੀ ਹੈ ਵੀਰੇ।
ਭਾਜੀ, ਕਦੋਂ ਪਤਾ ਲੱਗਾ ਸੀ ਇਹਦਾ ਜਦੋਂ?
ਵੀਰੇ, ਇਹਨਾਂ ਨੇ ਮਾਰਨਿੰਗ ਆ ਕੇ ਮੈਨੂੰ ਕਾਲ ਕੀਤੀ, ਮੈਂ ਆਪਣੇ ਘਰੇ ਸੀਗਾ ਤੇ ਕਿ ਇੱਦਾਂ ਘਰੇ ਚੋਰੀ ਹੋਈ। ਮੈਂ ਆ ਕੇ ਦੇਖਿਆ ਤੇ ਜਿਹਦਾ ਗੋਲਡ ਗੋਲਡ ਭਾਬੀ ਦੱਸ ਰਹੀ, ਭਾਈ ਦੱਸ ਰਹੇ ਤੇ ਸਾਰਾ ਕੁਝ ਗੋਲਡ ਗੋਲਡ ਵਗੈਰਾ ਲੈ ਗਏ ਸਾਰਾ ਕੁਝ ਘਰੋਂ। ਹਾਂ, 20-25 ਲੱਖ ਰੁਪਏ ਦਾ ਗੋਲਡ ਸੀਗਾ ਭਾਜੀ।
ਅੱਛਾ, 25 ਲੱਖ ਦਾ?
20 ਤੋਂ 25 ਲੱਖ ਰੁਪਏ। ਇਨ ਬਿਟਵੀਨ, ਹਾਂਜੀ ਹਾਂਜੀ।
20 ਤੋਂ 25।
ਐਗਜ਼ੈਕਟ ਅਮਾਉਂਟ ਨਹੀਂ ਪਤਾ, ਪਰ 20 ਤੋਂ 25 ਲੱਖ ਦੇ ਵਿੱਚ ਵਿੱਚ ਗੋਲਡ ਸੀਗਾ।
ਤੇ ਪਰਿਵਾਰ ਕਿੱਥੇ ਸੀ ਭਾਜੀ ਉਸ ਵੇਲੇ ਜਦੋਂ ਗਏ?
ਇਹ ਭਾਬੀ ਰੱਖੜੀ ਬੰਨ੍ਹਣ ਗਏ ਸੀ ਆਪਣੇ ਅੰਮ੍ਰਿਤਸਰ ਭਰਾ ਨੂੰ। ਹਾਂਜੀ।
ਤੇ ਕਿੰਨੇ ਕੁ ਵਜੇ ਸਮੇਂ ਸੀ ਭਾਜੀ ਜਦੋਂ ਪਤਾ ਲੱਗਾ?
ਵੀਰੇ, ਅੱਜ ਮਾਰਨਿੰਗ ਜਦੋਂ ਘਰੇ ਆਏ ਨੇ, ਇਹਨਾਂ ਨੇ ਦੇਖਿਆ ਕਿ ਤਾਲੇ ਵਗੈਰਾ ਟੁੱਟੇ ਹੋਏ ਆ। ਤੇ ਉਹ ਫਿਰ ਜਦੋਂ ਉਹਨਾਂ ਨੇ ਦੇਖਿਆ ਤਾਲੇ ਟੁੱਟੇ ਆ, ਬਾਕੀ ਸਾਰੇ ਰੂਮ ਦੇ ਤਾਲੇ ਠੀਕ ਨੇ, ਇੱਕੋ ਹੀ ਰੂਮ ਦਾ ਸਿਰਫ ਤਾਲਾ ਟੁੱਟਾ ਹੋਇਆ ਹੈ ਤੇ ਮੇਨ ਐਂਟਰੈਂਸ ਦਾ ਤਾਲਾ ਟੁੱਟਾ ਹੋਇਆ। ਤੇ ਸਿਰਫ ਇਹ ਰੂਮ ਨੂੰ ਮੇਨਲੀ ਟਾਰਗੇਟ ਕੀਤਾ ਗਿਆ। ਜਦੋਂ ਤੁਸੀਂ ਦੇਖ ਰਹੇ ਹੋ ਤਾਂ ਕੱਪੜੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਰੱਖੇ ਹੋਏ ਏਦਾਂ ਹੀ। ਤੇ ਸਿਰਫ ਲੋਕਰ ਮੇਨ ਜਿਹੜਾ ਤੋੜਿਆ ਗਿਆ ਤੇ ਉਹਦੇ ਬਾਅਦ ਜੋ ਵੀ ਹੈ ਚੋਰ ਆਪਣੇ ਕੰਮ ਕਰਕੇ ਨਿਕਲ ਗਏ ਨੇ ਬਸ। ਉਹਦੇ ਬਾਅਦ ਕਾਲ ਕੀਤੀ, ਪੁਲਿਸ ਪ੍ਰਸ਼ਾਸਨ ਵੀ ਡੇਢ ਘੰਟੇ ਬਾਅਦ ਆਇਆ, ਕਾਲ ਕਰਨ ਨਹੀਂ ਆਇਆ।
ਕਿੰਨੇ ਘੰਟੇ ਬਾਅਦ ਆਏ ਪ੍ਰਸ਼ਾਸਨ?
ਡੇਢ ਘੰਟੇ ਬਾਅਦ ਆਇਆ।
ਅੱਛਾ, ਡੇਢ ਘੰਟੇ ਬਾਅਦ ਆਏ। ਤੇ ਬਾਹਰਲੇ ਜਿਹੜੇ ਲੋਕਰਸ ਵਗੈਰਾ ਬਾਹਰੋਂ ਤੋੜ ਕੇ ਆਏ ਤਾਲੇ ਜਿਹੜੇ ਮੇਨ ਗੇਟ ਦੇ?
ਹਾਂਜੀ, ਮੇਨ ਤੋੜਿਆ ਸਰ, ਉਹਦੇ ਬਾਅਦ ਇਹ ਵਾਲਾ ਲੋਕਰ ਆਹ ਦੇਖੋ ਨਾ, ਆਹ ਤੋੜਿਆ ਸਰ।
ਮਤਲਬ ਕਿ ਮੇਨ ਗੇਟ ਤੋਂ ਐਂਟਰੀ ਹੋਈ ਇਹਨਾਂ ਦੀ?
ਮੇਨ ਗੇਟ ਤੋਂ ਐਂਟਰੀ ਹੋਈ ਸਰ।
ਕੋਈ ਸੀਸੀਟੀਵੀ ਲੱਗੀ ਸੀ ਭਾਜੀ?
ਸਰ, ਇਹ ਘਰ 'ਚ ਨਹੀਂ ਲੱਗੇ, ਉਹਨਾਂ ਦੇ ਆਪੋਜ਼ਿਟ ਘਰ 'ਚ ਲੱਗੇ ਹੋਏ। ਐਕਚੁਅਲੀ ਘਰ ਨਹੀਂ ਹੈਗੇ, ਗਏ ਹੋਏ ਕਿਤੇ ਘੁੰਮਣ। ਉਹ ਆਉਂਦੇ ਤੇ ਫਿਰ ਸੀਸੀਟੀਵੀ ਫੁਟੇਜ ਜੋ ਵੀ ਮਿਲਦੀ ਹੈ ਫਿਰ ਉਹ ਪ੍ਰੋਵਾਈਡ ਕਰਾਵਾਂਗੇ।
ਨਾਮ ਲੱਗਿਆ ਸਰ ਜਿਹੜਾ ਤੁਸੀਂ ਆਏ ਹੋ?
ਹਾਂਜੀ, ਮੈਂ ਐਸਆਈ ਬਲਵਿੰਦਰ ਸਿੰਘ, ਥਾਣਾ ਭਾਰਗਵ ਜਲੰਧਰ ਤੋਂ ਆਇਆ। ਇੱਥੇ ਪਤਾ ਲੱਗਾ, ਇਤਲਾਹ ਮਿਲੀ ਕਿ ਇਹਨਾਂ ਦੇ ਕਹਿੰਦੇ ਚੋਰੀ ਹੋਈ ਹੈ।
ਕਿਹੜੀ ਜਗ੍ਹਾ ਚੋਰੀ ਹੈ ਸਰ?
ਚੋਰੀ ਕੋਈ ਗੋਲਡ ਗਾਲਡ ਗਿਆ ਉਹ ਪੱਤੇ ਤੋਂ।
ਨਹੀਂ, ਕਿਹੜੀ ਜਗ੍ਹਾ ਚੋਰੀ ਹੈ ਸਰ?
ਇਹ ਆਪਣਾ ਪ੍ਰਤਾਪ ਨਗਰ ਪੈਂਦਾ ਹੈ, ਮਕਾਨ ਨੰਬਰ 42।
ਸਰ, ਕਿਵੇਂ ਦੇਖਦੇ ਰਿਹਾਇਸ਼ੀ ਏਰੀਆ ਸਾਰਾ ਚੋਰੀ ਹੋ ਰਹੀ ਹੈ ਸਰ, ਲਾਗੇ ਛਾਗੇ ਘਰ, ਸਾਰੇ ਘਰਾਂ ਦੇ ਵਿੱਚ ਘਰ ਹੈ।
ਘਰਾਂ ਦੀ ਇਹ ਕਹਿੰਦੇ ਰੱਖੜੀ ਬੰਨ੍ਹਣ ਗਏ ਸੀ, ਹੁਣ ਫਿਰ ਤੁਹਾਨੂੰ ਪਤਾ ਸ਼ਹਿਰਾਂ ਵਿੱਚ ਆਵਾਜਾਈ ਰਹਿੰਦੀ ਹੈ, ਮੇਨ ਰੋਡ ਹੈਗਾ ਵਾ, ਆਵਾਜਾਈ ਹੈਗੀ ਹੈ, ਨਹੀਂ ਕਿਸੇ ਨੂੰ ਪਤਾ ਲੱਗਾ।
ਨੁਕਸਾਨ ਕਿੰਨਾ ਹੋਇਆ ਫਿਰ ਇਹਨਾਂ ਦਾ?
ਨੁਕਸਾਨ ਤੇ ਦੱਸਣ ਨੂੰ ਦੱਸਦੇ ਕਿੰਨੇ 15-20 ਲੱਖ ਦੇ ਕਰੀਬ ਹੋਇਆ ਵਾ। ਗੋਲਡ ਹੀ ਆ ਇਕੱਲਾ ਇਹਨਾਂ ਦਾ।
ਕੋਈ ਸੀਸੀਟੀਵੀ ਫੋਟੋ ਵਗੈਰਾ ਕੁਛ?
ਸੀਸੀਟੀਵੀ ਫੁਟੇਜ ਅਸੀਂ ਹੁਣ ਆਏ ਹੀ ਹਾਂ, ਕੈਮਰੇ ਕੋਲ ਚੈੱਕ ਕਰਦੇ ਹਾਂ, ਦੇਖਦੇ ਹਾਂ।
ਠੀਕ ਹੈ।
ਨਹੀਂ, ਮੈਨੂੰ ਸਿਰਫ ਆਉਣ ਤੋਂ ਪਹਿਲਾਂ, 5 ਮਿੰਟ ਪਹਿਲਾਂ, 7 ਮਿੰਟ ਪਹਿਲਾਂ ਮੈਨੂੰ ਕਾਲ ਆਈ ਸੀ ਐਸਐਸ ਸਾਹਿਬ ਦੀ, ਕਹਿੰਦੇ ਕੋਈ ਫੋਨ ਆਇਆ ਤੇ ਫਲਾਣਾ ਮਕਾਨ ਨੰਬਰ, ਉੱਥੇ ਪਹੁੰਚੋ, ਮੈਂ ਆ ਗਿਆ।
ਠੀਕ ਹੈ, ਕੋਈ ਸੀਸੀਟੀਵੀ ਖੰਗਾਲੇ ਗਏ ਇੱਥੇ?
ਨਹੀਂ, ਅਜੇ ਤੱਕ ਤਾਂ ਪਹੁੰਚੇ ਤੁਹਾਡੇ ਸਾਹਮਣੇ, ਅਸੀਂ ਇੱਥੇ ਮੌਜੂਦ ਹੀ ਹਾਂ, ਅਸੀਂ ਆਏ ਹਾਂ, ਪਹਿਲਾਂ ਦੇਖਦੇ ਹਾਂ, ਸੀਸੀਟੀਵੀ ਕੈਮਰੇ ਲਾਉਂਦੇ ਹਾਂ ਤੇ ਚੈੱਕ ਕਰਾਂਗੇ। ਤੇ ਬਾਕੀ ਇਹ ਜਿਹੜਾ ਗੋਲਡ ਦਾ ਆ ਰਿਹਾ ਨਾ, ਬਿੱਲ ਬੁੱਲ ਇਹਦੇ ਕੋਲ ਹੈ ਨਹੀਂ ਗੇ। ਬਾਕੀ ਜੋ ਵੀ ਦੱਸਣਗੇ ਪੂਰਾ ਉਹ ਉਹਨਾਂ ਦੇ ਲਈ।
ਕਿੰਨੇ ਕੁ ਦੀ ਚੋਰੀ ਦੱਸੀ ਗਈ ਇਹਨਾਂ
ਨੀਅਰ ਅਬਾਊਟ ਉਹਦਾ ਇਹ ਤਾਂ ਫਿਲਹਾਲ ਦੱਸਦੇ 15 ਤੋਂ 20 ਲੱਖ ਦੇ ਕਰੀਬ ਹੈਗੀ।
ਜੀ, ਅੱਛਾ, ਗੋਲਡ ਦਾ ਕੋਈ ਬਿੱਲ ਵਗੈਰਾ ਪਾਇਆ ਨਹੀਂ?
ਇਹ ਕਹਿ ਰਹੇ ਪਤਾ ਨਹੀਂ, ਬਿੱਲ ਬੁੱਲ ਮੰਗਾਂਗੇ, ਬਿੱਲ ਲਵਾਂਗੇ ਨਾ, ਜੇ ਬਿੱਲ ਪੇਸ਼ ਕਰਨਗੇ ਤਾਂ।
ਠੀਕ ਹੈ।
ਇਹ ਤਾਂ ਜ਼ੁਬਾਨੀ ਕਹਿ ਰਹੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤਾਂ ਚੋਰੀ ਦੀ ਬਣਦੀ ਹੋਊ, ਹਾਂ।
ਕਿ ਕਾਫੀ ਗਸ਼ਤ ਵਗੈਰਾ ਚੱਲ ਰਹੀ ਹੈ, ਹੈ ਨਾ, ਚੈਕਿੰਗ ਵਗੈਰਾ ਕੀਤੀ ਜਾ ਰਹੀ, ਪਰ ਦਿਨ ਦਿਹਾੜੇ ਇੱਥੇ ਚੋਰੀਆਂ ਹੋ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਚੋਰੀਆਂ ਤਾਂ ਦੇਖੋ ਇਲਾਕੇ 'ਚ ਚੋਰੀਆਂ ਤਾਂ ਹੁੰਦੀਆਂ ਰਹਿੰਦੀਆਂ ਵਾ। ਆਪਾਂ ਤਾਂ ਇਹ ਨਹੀਂ ਕਹਿ ਸਕਦੇ ਨਾ ਵੀ 15 ਅਗਸਤ ਆ, 15 ਅਗਸਤ ਨੂੰ ਅਸੀਂ ਵੀ ਕਰਦੇ, ਕੱਲ੍ਹ ਅਸੀਂ ਨਾਕਾ ਲਾਇਆ ਜੀ, 4 ਘੰਟੇ ਨਾਕਾ ਲਾ ਗਏ ਆ। ਸਾਡੀ ਪੀਸੀਆਰ ਰਾਤ ਨੂੰ ਡਿਊਟੀ ਕਰਦੀ ਹੈ, ਤੇ ਦਿਨ ਵੀ ਡਿਊਟੀ ਕਰਦੀ ਹੈ, ਅਸੀਂ ਵੀ ਤੁਰੇ ਫਿਰਦੇ ਸਾਰੇ। ਹੁਣ ਚੋਰੀਆਂ ਤਾਂ
ਕਦੋਂ ਰੁਕਣਗੀਆਂ?
ਮਾੜੇ ਅਨਸਰ ਹੁੰਦੇ ਹੀ ਹੈ।
ਕਦੋਂ ਤੱਕ ਰੁਕਣਗੀਆਂ?
ਪੁਲਿਸ ਤੇ ਇਹੋ ਰੋਕ ਕੋਸ਼ਿਸ਼ ਕਰਦੀ ਕੋਈ ਚੋਰੀ ਨਾ ਹੋਵੇ। ਹੁਣ ਇਹ ਘਰ ਕੋਈ ਨਹੀਂ ਸੀਗੇ ਤੇ ਸੋਨਾ ਵੀ ਘਰੇ ਰੱਖ ਕੇ ਗਏ ਤੇ ਉਹ ਵੀ ਲੋਹੇ ਦੀ ਅਲਮਾਰੀ ਵਿੱਚ, ਜਦੋਂ ਕਿ ਚੋਰ ਆਵੇ ਸਿੱਧਾ ਉਹਨੂੰ ਆਣ ਕੇ ਸਰ ਪਹਿਲਾਂ ਬਾਰੀ ਤੋੜੇ, ਸੋਨਾ ਜਾਣ ਲੱਗੇ ਕਿਸੇ ਰਿਸ਼ਤੇਦਾਰ ਦੇ ਘਰ ਰੱਖਿਆ ਜਾ ਸਕਦਾ।
ਕਦੋਂ ਤੱਕ ਉਹਨਾਂ ਨੂੰ ਫੜ ਲਿਆ ਜਾਏਗਾ?
ਤਫਤੀਸ਼ ਦੇ ਦੌਰਾਨ ਕੁਝ ਕਹਿ ਨਹੀਂ ਜਾ ਸਕਦਾ ਕਿ ਉਹ ਫੰਡ ਭਾਵੇਂ ਹੋ ਸਕਦਾ ਅੱਜ ਹੀ ਸਾਨੂੰ ਪਤਾ ਲੱਗ ਜਾਏ, ਅੱਜ ਹੀ ਫੜ ਲਈਏ। ਹੁਣ ਤਾਂ ਤਫਤੀਸ਼ ਦੇ ਦੌਰਾਨ ਵਾਚਾਂਗੇ, ਸੀਸੀਟੀਵੀ ਕੈਮਰੇ ਖੰਗਾਲਾਂਗੇ, ਕੋਸ਼ਿਸ਼ ਕਰਾਂਗੇ ਵੀ ਉਹਨੂੰ ਜਿੰਨੀ ਜਲਦੀ ਹੋ ਸਕਦਾ ਬੰਦਾ ਪਤਾ ਲੱਗ ਜਾਏ, ਨਾਲ ਇਨਸਾਫ ਦੇਵਾਂਗੇ।
ਠੀਕ ਹੈ।